ਆਹ ਹੜ੍ਹ ਪੀੜਤ ਇਲਾਕਿਆਂ 'ਚ ਅੱਗੇ ਲੱਗੇ ਘੜੰਮ ਚੌਧਰੀਆਂ ਦੀ ਕਰਤੂਤ ਵੀ ਦੇਖ ਲਵੋ। ਆਹ ਕੁਝ ਮੁੰਡੇ ਲੁਧਿਆਣੇ ਤੋਂ ਰਸਦ ਦੀ ਟਰਾਲੀ ਭਰ ਕੇ ਅੰਮ੍ਰਿਤਸਰ ਦੇ ਇਲਾਕੇ ਵਿੱਚ ਆਏ ਸਨ, ਪਰ ਇੱਥੇ ਆ ਕੇ ਜਿਹੜੇ ਵੀ ਹੜ੍ਹ ਪੀੜਤ ਇਲਾਕਿਆਂ 'ਚ ਕੁਝ ਪ੍ਰਧਾਨ ਬਣੇ ਫਿਰਦੇ ਸਨ, ਉਹਨਾਂ ਨੇ ਇਹਨਾਂ ਵੀਰਾਂ ਨੂੰ ਕਦੀ ਅਜਨਾਲੇ ਬੁਲਾ ਲਿਆ, ਕਦੀ ਕਿਹਾ ਟਰਾਲੀ ਰਮਦਾਸ ਲੈ ਆਵੋ ਤੇ ਕਦੀ ਕਿਤੇ ਭਜਾਈ ਫਿਰਦੇ ਰਹੇ ਤੇ 5 ਦਿਨ ਇਹਨਾਂ ਦੀ ਟਰਾਲੀ ਵਿੱਚੋਂ ਸਮਾਨ ਕਿਤੇ ਵੀ ਨਹੀਂ ਲੁਹਾਇਆ। ਤੰਗ ਪਰੇਸ਼ਾਨ ਹੋ ਕੇ ਇਹ ਵੀਰ ਭਾਵੁਕ ਹੋ ਗਏ ਤੇ ਫਿਰ ਇੱਕ ਸਕੂਲ ਦੇ ਕੋਲ ਹੀ ਟਰਾਲੀ ਖਾਲੀ ਕਰ ਦਿੱਤੀ। ਮੌਕੇ ਤੇ ਮਿਲੇ ਕੁਝ ਮੁੰਡਿਆਂ ਨੇ ਵੀਡੀਓ ਬਣਾ ਕੇ ਦੇਖੋ ਇਹਨਾਂ ਘੜੰਮ ਚੌਧਰੀਆਂ ਬਾਰੇ ਕੀ ਦੱਸਿਆ ਤੇ ਇਹਨਾਂ ਦੀ ਇਸ ਕਰਤੂਤ ਨੂੰ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਵੀਰ ਲੁਧਿਆਣੇ ਤੋਂ ਆਏ ਆ ਆਪਣੇ ਮਾਝੇ ਦੀ ਸੇਵਾ ਕਰਨ ਤੇ ਇਹਨਾਂ 5 ਦਿਨ ਹੋ ਗਏ ਵੀਰ ਖਰਾਬ ਹੋਣ ਡਏ ਆ ਤੇ ਕਦੀ ਕਦੀ ਕਹਿੰਦੇ ਰਮਦਾਸ ਸਮਾਨ ਲੈ ਆਓ, ਕਦੀ ਕਹਿੰਦੇ ਅਜਨਾਲੇ ਲੈ ਆਓ। ਹੁਣ ਕਹਿੰਦੇ
ਖਰਾਬ ਕੀਤਾ ਗਿਆ ਇਹਨਾਂ ਨੂੰ।
ਹੁਣ ਕਹਿੰਦੇ ਆ ਕਿ ਦਵਿੰਦਰਾ ਸਕੂਲ ਲਾਓ, ਦਵਿੰਦਰਾ ਸਕੂਲ ਆਏ ਆ ਤੇ ਵੀਰਾਂ ਨੂੰ ਕਹਿੰਦੇ ਆ ਵੀ ਤੁਸੀਂ ਸ਼ਹਿਰ ਲਾਓ ਸਮਾਨ। ਹਾਲ ਜੇ ਮਾਝੇ ਦਾ ਵੇਖ ਲਓ ਇਹਨਾਂ ਬੰਦਿਆਂ ਦਾ, ਸਾਰੇ ਬੰਦਿਆਂ ਨੂੰ ਖਰਾਬ ਕਰਨ ਡਏ ਆ ਜਿਹੜੇ ਹੈੱਡ ਬਣੇ ਅਗਲੇ ਬੰਨੇ ਮੰਨੇ ਹੋਣੀ।
ਲੁਧਿਆਣੇ ਤੋਂ ਆਏ ਸੀ। ਮਾਲਵੇ ਤੋਂ ਵੀਰ ਹੁਣੀ ਆਏ ਆ ਤੇ
ਲੁਧਿਆਣੇ ਤੋਂ ਆਏ ਆ ਵੀਰ। ਵੀਰ ਹੁਣੀ ਰੋਣ ਡਏ ਯਾਰ ਸਾਰੇ ਜਣੇ ਵੀ ਇੰਨਾ ਇਹਨਾਂ ਖਰਾਬ ਕੀਤਾ।
ਮੰਨਾ ਕੌਣ ਆ?
ਓਏ ਉਹੀ ਮੰਨਾ ਇਸ਼ਾਰਾ ਯਾਰ, ਜਿਹੜਾ ਰਣਜੀਤ ਐਵੀਨਿਊ ਵਾਲਾ।
ਉਹ ਚੋਰ।
ਹਾਂ, ਵੀਰਾਂ ਨੇ ਹਾਰ ਕੇ ਆ ਅਜਨਾਲੇ ਤੋਂ ਉਰਲੇ ਬੰਨੇ ਇੱਥੇ ਆ ਕੇ ਟਰਾਲੀ ਖਾਲੀ ਕਰਤੀ ਉਹਦੇ, ਜਿੱਥੇ ਮਰਜ਼ੀ ਲੈ ਜਾਓ, ਅਸੀਂ ਗਾਂਹ ਤੁਹਾਡੇ ਇਲਾਕੇ 'ਚ ਐਂਟਰ ਨਹੀਂ ਕਰਾਂਗੇ। ਆਹ ਵੀਰਾਂ ਸਮਾਨ ਲਾਹਤਾ ਜੇ ਸਾਰਾ। ਆਹ ਵੇਖੋ, ਉਹਨਾਂ ਕਿਸੇ ਨੂੰ ਲਦਾਤਾ ਆ ਵੀ ਤੁਸੀਂ ਆਪਣਾ ਕਰ ਲਓ ਸੇਵਾ, ਅਸੀਂ ਤੁਹਾਡੇ ਇਲਾਕੇ 'ਚ ਨਹੀਂ ਗਾਂਹ ਵੜਦੇ। ਵੀਰ ਵਿਚਾਰੇ ਰੋਣ ਡਏ ਆ, ਰੋਣ ਇਹਨਾਂ ਦੀ ਜਾਨ ਨੂੰ। ਇਹਨਾਂ ਦੀਆਂ ਚੌਧਰਾਂ ਨੇ ਸਿਆਪਾ ਪਾਇਆ ਸਾਰਾ।